ਕਹਿ ਕੇ ਗਏ ਘਰੋਂ?
ਕੁਝ ਨਹੀਂ, ਆਂਦੇ ਪ੍ਰੋਗਰਾਮ ਹੈ ਉੱਥੇ, ਬਰਸੀ ਹੈ ਤੇ ਉਹ ਮੈਂ ਉੱਥੇ ਚੱਲਿਆ।
ਕਿਹਦੀ ਬਰਸੀ ਜੀ?
ਪਤਾ ਨਹੀਂ ਕਿ ਮੈਂ ਨਹੀਂ ਕਦੀ ਇੰਨੀ ਪੁੱਛ ਗਿੱਛ ਕੀਤੀ ਹੁਣ ਬਰਸੀਆਂ ਦੀ।
ਪਤਾ ਕੋ ਕੱਲ ਦੇ ਗਏ ਰਹੇ, ਪਤਾ ਲੱਗਾ ਦਰਬਾਰ ਸਾਹਿਬ ਕੱਲ ਵੀ ਗਏ ਸੀਗੇ।
ਨਹੀਂ, ਉਹ ਅੱਜ ਹੀ ਗਏ ਨੇ, ਕੱਲ ਹੋਰ ਕਿਤੇ ਪ੍ਰੋਗਰਾਮ ਸੀ, ਉੱਥੇ ਗਏ ਹੋਣ।
ਤੁਹਾਨੂੰ ਕੀ ਸੂਚਨਾ ਮਿਲੀ ਹੁਣ?
ਮੈਨੂੰ ਤੇ ਮੈਂ ਤਾਂ ਇੱਥੇ ਪਰਾਂ ਲੰਮੀ ਪਈ ਹਾਂ ਤੇ ਮੈਨੂੰ ਤੇ ਆਣ ਕੇ ਪੱਤਰਕਾਰਾਂ ਨੇ ਬੂਹਾ ਖੜਕਾਇਆ ਤੇ ਮੈਂ ਉੱਠ ਕੇ ਬੂਹਾ ਖੋਲਿਆ ਤੇ ਉਹਨਾਂ ਆਖਿਆ ਭੈਣ ਜੀ ਖਬਰ ਸੀ। ਮੈਂ ਕਿਹਾ ਮੈਨੂੰ ਨਹੀਂ ਪਤਾ।
ਹੂੰ।
ਉਹਨਾਂ ਮੈਨੂੰ ਦੱਸਿਆ।
ਕੀ ਦੱਸਿਆ ਤੁਹਾਨੂੰ ਨੇ ਆ ਕੇ?
ਉਹਨਾਂ ਆਖਿਆ ਭਾਜੀ ਕਿੱਥੇ ਆ? ਮੈਂ ਕਿਹਾ, ਅੰਕਲ, ਮੈਂ ਉਹ ਅੰਮ੍ਰਿਤਸਰ ਗਏ, ਕਹਿੰਦੇ ਆ ਗੱਲ ਹੋਈ ਹੈ।
ਤੁਹਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ ਹੈ?
ਨਾ, ਮੈਨੂੰ ਗੱਲਬਾਤ ਹੈ।
ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਗੋਲੀ ਚਲਾਈ ਗਈ ਹੈ।
ਮੈਨੂੰ ਨਹੀਂ।
ਅੱਛਾ, ਤੇ ਪਹਿਲਾਂ ਵੀ ਇਹਨਾਂ ਨੇ ਸੰਘਰਸ਼ ਕੀਤੇ ਸਿੱਖੀ ਵਾਸਤੇ, ਪਤਾ ਲੱਗਾ?
ਪਹਿਲਾਂ ਕੀ ਕੁਝ ਕਰਦੇ ਰਹੇ ਨੇ?
ਉਹ ਉਹਨਾਂ ਨੂੰ ਪਤਾ, ਜੋ ਵੀ ਕਰਦੇ ਰਹੇ ਸਾਰਿਆਂ ਨੂੰ ਪਤਾ ਹੈ। ਮੈਂ ਇੰਨੀ ਹੁਣ ਜਾਣਕਾਰੀ ਨਹੀਂ ਮੇਰੇ ਕੋਲ ਹੈ।
ਮਤਲਬ ਸਿੱਖੀ ਵਾਸਤੇ ਕਾਫੀ ਉਹਨਾਂ ਨੇ ਕਦਮ ਚੁੱਕੇ ਹੈਗੇ ਨੇ।
ਹਾਂਜੀ, ਉਹ ਤੇ ਚੁਰਾਸੀ ਦੇ ਤੁਰੇ ਨੇ ਪਾਸੇ।
ਕਾਫੀ ਸਾਲ ਜੇਲ੍ਹਾਂ 'ਚ ਰਹੇ ਮਾਤਾ ਜੀ?
ਹਾਂਜੀ।
ਪਤਾ ਕੁਝ ਕਿਹੜੀ ਕਿਹੜੀ ਜੇਲ੍ਹ ਚ ਰਹੇ ਮਾਤਾ ਤੁਹਾਨੂੰ?
ਜੇਲ੍ਹ ਚ ਅੰਮ੍ਰਿਤਸਰ ਵੀ ਰਹੇ ਨੇ, ਗੁਰਦਾਸਪੁਰ ਵੀ ਰਹੇ ਨੇ,
ਹੂੰ।
ਉਹ ਲੁਧਿਆਣੇ ਵੱਲ ਵੀ ਰਹੇ ਨੇ।
ਹੂੰ।
बाइट कर रहा हूँ, उनकी पत्नी बाइट कर रहा हूँ।
ਚੰਡੀਗੜ੍ਹ। ਉਹ ਕੇਸ ਜਿੱਥੋਂ ਪਤਾ ਹੋਏਗਾ।
उनकी पत्नी की बाइट कर रहा हूँ।
ਕਿੱਦਾਂ ਦੇ ਕੇਸ, ਕੁਝ ਪਤਾ ਲੱਗਾ?
कर रहा हूँ, कर रहा हूँ, कहाँ चला रही सारे मेरे साथ है।
ਠੀਕ ਹੈ, ਕੀ ਕਹਿਣਾ ਚਾਹੀਦਾ ਤੁਸੀਂ?
ਨਹੀਂ, ਉਹ ਘਰ ਕੁਝ ਨਹੀਂ ਕਹਿ ਕੇ ਗਏ, ਉਹ ਬਸ ਚਲੇ ਗਏ ਨੇ। ਪੌਣੇ ਛੇ ਟਾਈਮ ਹੋਇਆ, ਬੱਸ ਦਾ ਟਾਈਮ ਹੋ ਗਿਆ, ਬਸ ਇੰਨੀ ਗੱਲ ਕਹਿ ਕੇ ਗਏ।
ਤੁਹਾਨੂੰ ਲੱਗਦਾ ਜੋ ਜੋ ਕੀਤਾ ਸਹੀ ਕੀਤਾ?
ਨਾ, ਮੈਨੂੰ ਨਹੀਂ ਲੱਗਦਾ ਜੀ। ਉਹ ਨਹੀਂ ਹੁਣ ਇਹਨਾਂ ਕੰਮਾਂ ਵਾਲੇ ਹੈਗੇ, ਉਹ ਪਤਾ ਨਹੀਂ ਕੀ
ਇਹ ਜਜ਼ਬਾਤੀ ਉਹ ਕੀਤਾ ਉਹ।
ਪਤਾ ਨਹੀਂ ਜੀ, ਹੁਣ ਇਹ ਤਾਂ ਹੁਣ ਮਿਲਾਂਗੇ ਤੇ ਫੇਰ ਹੀ ਪਤਾ ਲੱਗੂ।
ਤੁਹਾਨੂੰ ਲੱਗਦਾ ਗਲਤ ਕੀਤਾ ਜੋ ਕੀਤਾ?
ਗਲਤ ਪਾਉਂਦੇ ਹੀ ਗਲਤ, ਅੱਗੇ ਵੀ ਗਲਤ ਪਾਏ, ਹੁਣ ਵੀ ਗਲਤ ਹੀ ਪਾਉਂਦੇ।
ਠੀਕ ਠੀਕ ਹੈ।
ਚੌੜਾ ਦੇ ਪਿੰਡ ਦੇ ਵਿੱਚ ਰਹਿੰਦੇ ਸੀ ਤੇ ਹੁਣ ਫਿਲਹਾਲ ਡੇਰਾ ਬਾਬਾ ਨਾਨਕ ਅਹ, ਰਹਿ ਰਹੇ ਨੇ। ਚੁਰਾਨਵੇਂ ਤੋਂ ਉਸ ਪਿੰਡ ਨੂੰ ਛੱਡ ਕੇ ਡੇਰਾ ਬਾਬਾ ਨਾਨਕ ਰਹਿ ਰਹੇ ਨੇ। ਤਸਵੀਰ
ਆਣਾ ਕਿਤੇ ਚਲੇ ਜਾਓ, ਤੁਸੀਂ ਚੱਲੇ ਜਾਂ ਚੱਲੋ।
ਜਾਓ ਜਾਓ।
ਨਹੀਂ, ਜਾਲਨ ਦੋ, ਤੁਸੀਂ ਜਾਲਨ, ਆਪਾਂ ਤੇ ਨਹੀਂ ਕੁਝ ਰੋਕਿਆ, ਤੁਸੀਂ ਚਲੇ ਜਾਓ।
ਨਹੀਂ, ਉਹ ਦਵਾਈ ਅੰਦਰੋਂ ਚਾਬੀ ਲੈਣ ਗਏ।
ਵਿੱਕੀ ਆ ਲਾ ਦੇ ਅੱਗੋਂ, ਆ ਲਾ ਵੌਇਸ ਨਹੀਂ।
ਬਸ ਤਾਂ ਸ਼ਾਂ ਸ਼ੂ ਪਾ ਤੇ ਜਾਣ ਦੇ ਮਾਤਾ ਨੂੰ।
ਸਿਹਤ ਤੋਂ ਵੀ ਢਿੱਲੇ ਲੱਗਦੇ ਨੇ।
ਉਹ ਲੰਮੇ ਪਏ ਵਿਚਾਰੇ।
ਇਸ਼ਾਰਾ ਕੀਤਾ ਕਰ ਆਪਣਾ ਕੰਮ ਹੁੰਦਾ ਬੜੀ ਪਹਾੜੇ ਖਾਣ ਬਣਾ ਤੋਂ ਚਲੋ।
ਉਹਨੇ ਕਰੋੜ ਦੀ ਫਾਈਲ ਪਾਣੀ ਹਾਂ ਹਾਂ ਅਰੇ ਤੇ ਠੀਕ
ਦਰਬਾਰ ਸਾਹਿਬ ਸਵੇਰੇ ਅੱਜ ਮਾਰਨਿੰਗ
ਥਾਣਾ ਡੇਰਾ ਬਾਬਾ ਨਾਨਕ। ਅੱਜ ਜਿਹੜਾ ਇੰਸੀਡੈਂਟ ਦਰਬਾਰ ਸਾਹਿਬ ਹੋਇਆ ਸਾਬਕਾ ਮੁੱਖ ਮੰਤਰੀ ਅ, ਉਪ ਮ- ਮੰਤਰੀ ਆਪਣੇ ਸੁਖਬੀਰ ਸਿੰਘ ਬਾਦਲ ਜੀ, ਜਿਹੜੀ ਘਟਨਾ ਵਾਪਰੀ ਦਰਬਾਰ ਸਾਹਿਬ, ਉਸ ਦੇ ਸੰਬੰਧ ਵਿੱਚ ਆਪਾਂ ਪਰ- ਨਰਾਇਣ ਸਿੰਘ ਚੌੜੇ ਦੇ ਘਰ ਦੇ ਬਾਹਰ ਆਏ ਹਾਂ।
ਜੀ,
ਠੀਕ ਆ, ਫਿਲਹਾਲ ਇਹ ਘਰ ਦੇ ਮੈਂਬਰ ਕੋਈ ਨਹੀਂ ਇੱਥੇ ਹੈਗਾ।
ਮਾਤਾ ਜੀ।
ਫਿਰ ਹਾਂ, ਉਹਨਾਂ ਦੀ ਮਾਤਾ ਜੀ ਹੈ ਨਹੀਂ।
ਵਾਹ ਵਾਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਪਤਨੀ ਆ ਗਏ ਨੇ।
ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ। ਠੀਕ ਹੈ ਜੀ।
ਕੀ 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 ਘਟਨਾ ਹੋਈ ਪਤਾ ਲੱਗਾ?
ਅਜੇ ਕੋਈ ਕਲੀਅਰ ਨਹੀਂ ਹੈਗਾ।
ਅੱਛਾ।
ਹਾਂਜੀ ਹਾਂਜੀ।
ਘਰ 'ਚ ਕੋਈ ਐਵੀਡੈਂਸ ਲਓਗੇ ਜਾਂ ਕੀ ਲਓਗੇ ਕੁਝ?
ਹਾਂ, ਕੁਝ ਲਵਾਂਗੇ ਆਪਾਂ ਆਪਾਂ ਇਹ ਸਾਡੀ ਸੀਕ੍ਰੇਸੀ ਦਾ ਸਾਡਾ ਹੈਗਾ, ਤਫਤੀਸ਼ ਦਾ ਵਿਸ਼ਾ ਸਾਡਾ। ਠੀਕ ਹੈ ਜੀ।
ਮਿਹਰਬਾਨੀ।
ਸਿਹਤ ਤੋਂ ਵੀ ਢਿੱਲੇ ਲੱਗਦੇ ਨੇ।
ਮੈਂ ਠੀਕ ਨਹੀਂ ਭਰਾਵਾ, ਮੈਂ ਤੇ ਤੁਹਾਨੂੰ ਦੱਸਾਂ ਮੇਰਾ ਹਾਲ ਹੀ ਮੰਦਾ ਵਾ।
ਉਹ ਲੰਮੇ ਪਏ ਵਿਚਾਰੇ।
ਉਹਨੂੰ ਸਾਲਾ ਦੇ ਕਰਦਾ ਕਹਿੰਦਾ ਜੀ, ਕਹਿੰਦੀ ਸਾਲਾ ਕਿੱਦਾਂ ਕਰਨਾ ਆਪਣਾ ਕੰਮ ਹੁੰਦਾ। ਬੜੀ ਪਹਾੜੇ ਨੂੰ।
ਇਹ ਘਰ ਹੀ ਪੱਕਾ ਪਤਾ ਵਾ।
ਸੇਠ ਠੀਕ ਠਾਕ ਆ? ਬੂਟਾ ਪੁੱਛੀ ਜਾਂਦਾ।
ਦੁਬਾਰਾ ਕਰ।
ਤੈਨੂੰ ਕਿਹਾ ਬੋਲਣਾ ਗਲਤ ਕਿ ਠੀਕ ਹੈ?
ਦੁਬਾਰਾ ਬੋਲ, ਕੋਈ ਗੱਲ, ਦੁਬਾਰਾ ਕਰ। ਪਾਪਾ ਹੀ ਵੇਲੋ ਲੱਗ ਆ ਦੁਬਾਰਾ ਕਰ ਦੇਣੇ, ਕੋਈ ਗੱਲ ਨਹੀਂ, ਆ ਲੈ ਫੜ ਕਰਕੇ।
ਇਹ ਬੰਦ ਕਰ, ਮੈਂ ਕਿਸੇ ਨੂੰ ਅੰਦਰ
ਠੀਕ ਹੈ, ਠੀਕ ਹੈ, ਠੀਕ ਹੈ ਯਾਰ।
ਮੇਰੀ ਗੱਲ ਤੁਹਾਨੂੰ ਲੱਗਦੀ ਆ।
ਸਵਾਲ।